ਸੰਤ ਨਗਰ ਪੈਟਰੋਲ ਪੰਪ ਤੇ ਇੱਕ ਦਿਨ ਦੇ ਲਈ ਗੱਡੀ ਖੜੀ ਕਰਨੀ ਨੌਜਵਾਨ ਨੂੰ ਮਹਿੰਗੀ ਪੈ ਗਈ। ਗੱਡੀ ਚੋਰੀ ਕਰਨ ਦੀ ਕੀਤੀ ਗਈ ਕੋਸ਼ਿਸ਼। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਨੌਜਵਾਨ ਜਗਦੀਸ਼ ਨੇ ਦੱਸਿਆ ਕਿ ਉਸਨੇ ਆਪਣੀ ਆਲਟੋ ਗੱਡੀ ਇੱਕ ਦਿਨ ਦੇ ਲਈ ਪੈਟਰੋਲ ਪੰਪ ਨੇੜੇ ਖੜੀ ਕੀਤੀ ਸੀ। ਜਦੋਂ ਉਸਨੇ ਜਾ ਕੇ ਦੇਖਿਆ ਤਾਂ ਉਸਦੀ ਗੱਡੀ ਨੂੰ ਕਿਸੇ ਨੇ ਚੋਰੀ ਕਰਨ ਦੀ ਕੋਸ਼ਿਸ਼ ਕੀਤੀ। ਗੱਡੀ ਦੇ ਲੋਕ ਵੀ ਤੋੜੇ ਗਏ ਸਨ। ਉਹਨਾਂ ਦੱਸਿਆ ਕਿ ਦੋ ਨੌਜਵਾਨ ਸੀਸੀਟੀਵੀ ਕੈਮਰੇ ਵਿੱਚ ਵੀ ਕੈਦ ਹੋਏ ਹਨ। ਫਿਲਹਾਲ ਪੁਲਿਸ ਨੂੰ ਜਾਣਕਾਰੀ ਦੇ ਦਿੱਤੀ ਗਈ ਹੈ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਘਟਨਾ ਸਥਲ ਦਾ ਜਾਇਜ਼ਾ ਲਿਆ ਹੈ ਅਤੇ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਹਨ। ਉਹਨਾਂ ਕਿਹਾ ਕਿ ਸੀਸੀਟੀਵੀ ਫੁਟੇਜ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਅਗਲੀ ਬਣਦੀ ਕਾਰਵਾਈ ਕੀਤੀ ਜਾਵੇਗੀ। ਨੌਜਵਾਨ ਨੇ ਪੁਲਿਸ ਪ੍ਰਸ਼ਾਸਨ ਨੂੰ ਅਪੀਲ ਕੀਤੀ ਕਿ ਇਹ ਚੋਰੀ ਦੀਆਂ ਵਾਰਦਾਤਾਂ ਉੱਪਰ ਲਗਾਮ ਲਗਾਈ ਜਾਏ। ਖੁਸ਼ਖਬਰੀ! ਸਿੱਧੂ ਹਸਪਤਾਲ ਇੱਕ ਜੁਲਾਈ ਤੋਂ ਲੈ ਕੇ ਤੀਹ ਸਤੰਬਰ ਤੱਕ ਕੈਂਪ ਲਗਾਇਆ ਗਿਆ ਹੈ, ਜਿਸ ਵਿੱਚ ਕੋਈ ਵੀ ਆਪਰੇਸ਼ਨ ਕਰਵਾਓ ਸਿਰਫ ਬਾਰਾਂ ਹਜ਼ਾਰ ਰੁਪਏ ਵਿੱਚ। ਪਤਾ ਨੋਟ ਕਰੋ: ਸਿੱਧੂ ਹਸਪਤਾਲ, ਜ਼ਿਲ੍ਹਾ ਗੁਰਦਾਸਪੁਰ, ਧਾਰੀਵਾਲ ਬਾਈਪਾਸ, ਜੀਓ ਪੈਟਰੋਲ ਪੰਪ ਦੇ ਨਜ਼ਦੀਕ। ਵਧੇਰੇ ਜਾਣਕਾਰੀ ਲਈ ਸਕਰੀਨ ਉੱਪਰ ਨੰਬਰ ਦਿੱਤੇ ਗਏ ਹਨ।
ਭਾਈ, ਕੀ ਨਾਮ ਤੁਹਾਡਾ?
ਜਗਦੀਸ਼ ਦਾ ਸਰ।
ਕੀ ਗੱਲਬਾਤ ਹੋਈ?
ਸਰ, ਮੇਰੀ ਗੱਡੀ ਲੱਗੀ ਰਾਤੀ ਇੱਥੇ, ਚੋਰੀ ਹੋਣ ਦੀ ਕੋਸ਼ਿਸ਼ ਹੋਈ ਹੈ, ਲੋਕ ਲੂਕ ਤੋੜੇ ਆ।
ਕਿਹੜੀ ਜਗ੍ਹਾ ਲਾਈ ਗੱਡੀ?
ਹਾਂਜੀ, ਆਪਾਂ ਇੰਡੀਅਨ ਆਇਲ ਪੰਪ ਲਾਗੇ ਲਾਈ ਹੈ, ਇੱਥੇ ਲਾਈ ਹੈਗੀ। ਤੇ ਮਤਲਬ ਕਿ ਮੈਂ ਇੱਥੇ ਕੰਮ ਹੀ ਕਰਦਾ, ਮਤਲਬ ਉੱਦਾਂ ਮੈਂ ਇੱਕ ਦਿਨ ਵਾਸਤੇ ਖੜੀ ਕੀਤੀ ਆ, ਦੋਸਤ ਦੇ ਘਰ ਦੇ ਬਾਹਰ ਖੜੀ ਕੀਤੀ ਆ। ਮਤਲਬ ਲੋਕ ਲੂਕ ਪੂਰਾ ਤੋੜਨ ਦੀ ਕੋਸ਼ਿਸ਼ ਕੀਤੀ ਹੈ ਅੱਗੇ।
ਕੀ ਕੀ ਸਮਾਨ ਖੜਾ ਸੀ?
ਸਮਾਨ ਤੇ ਸਰ ਕੁਛ ਨਹੀਂ ਚੋਰੀ ਹੋਇਆ ਹੈਗਾ, ਬਾਕੀ ਲੋਕ ਲੂਕ ਤੋੜਨ ਦੀ ਪੂਰੀ ਕੋਸ਼ਿਸ਼ ਕੀਤੀ ਗਈ ਹੈ।
ਪੁਲਿਸ ਮੌਕੇ ਤੇ ਪਹੁੰਚੀ?
ਹਾਂਜੀ, ਪੁਲਿਸ ਤੇ ਆ ਗਈ ਹੈ, ਉਹ 'ਚ ਕੈਮਰੇ ਕੂਮਰੇ ਚੈੱਕ ਕਰਾਏ ਉਹਨਾਂ ਨੂੰ, ਦੱਸੇ ਆ, ਬਾਕੀ ਓਕੇ ਵੇਖਦੇ ਆ ਕੀ ਕਰਦੇ ਆ।
ਕੀ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਹੋ?
ਸ਼ਾਸਨ ਨੂੰ ਇਹੀ ਕਹਿਣਾ ਚਾਹੁੰਦੇ ਆ ਕਿ ਤੁਹਾਡੇ ਸਾਹਮਣੇ ਹੀ ਆ ਜੋ ਹੋਇਆ ਵਾ, ਅੱਗੇ ਤੋਂ ਮਤਲਬ ਕੋਸ਼ਿਸ਼ ਹੋਏ ਕਿ ਇੱਦਾਂ ਦਾ ਕੰਮ ਨਾ ਹੋਏ।